ਔਰਗੈਨਿਕ ਖੇਤੀ ਦੇ ਲਈ ਕਿਸਾਨਾਂ ਨੂੰ ਪ੍ਰੇਰਿਤ ਕਰ ਰਿਹਾ। ਹੁਣ ਉਹਨਾਂ ਦੀ ਗਰੁੱਪ ਦੇ ਵਿੱਚ ਪੰਜਾਬ ਤੋਂ ਜ਼ਿਆਦਾ ਕਿਸਾਨ ਜੁੜ ਕੇ ਔਰਗੈਨਿਕ ਖੇਤੀ ਕਰ ਰਹੇ ਹਨ। Gurvinder Singh ਦਾ ਦਾਅਵਾ ਹੈ ਕਿ ਰਸਾਇਣਿਕ ਅਨਾਜ ਜਿਵੇਂ ਕਿ ਕਣਕ, ਚੌਲ ਤੋਂ ਇਲਾਵਾ ਔਰਗੈਨਿਕ ਦਾਲਾਂ ਵੀ ਦੀ ਕਾਸ਼ਤ ਕਰਨਾ ਵੀ ਰਸਾਇਣਿਕ ਖੇਤੀ ਨਾਲੋਂ ਜ਼ਿਆਦਾ ਲਾਹੇਵੰਦ ਧੰਦਾ ਹੈ ਤੇ ਕਿਸਾਨ ਰਸਾਇਣਿਕ ਖੇਤੀ ਛੱਡ ਕੇ ਔਰਗੈਨਿਕ ਖੇਤੀ ਨੂੰ ਅਪਣਾਉਣ ਦੇ ਵਿੱਚ ਉਤਾਵਲਾ ਵੀ ਹੈ। ਪਰ ਫਿਰ ਕੀ ਕਾਰਨ ਹੈ ਕਿ ਔਰਗੈਨਿਕ ਖੇਤੀ ਇੰਨੀ ਜ਼ਿਆਦਾ ਪ੍ਰਚਲਿਤ ਨਹੀਂ ਹੋ ਰਹੀ ਜਿੰਨੀ ਹੋਣੀ ਚਾਹੀਦੀ ਹੈ?
ਬਹੁਤ ਸਾਰੇ ਕਿਸਾਨ ਆਰਗੈਨਿਕ ਖੇਤੀ ਵੱਲ ਤੁਰੇ ਨੇ, ਲੇਕਿਨ ਫਿਰ ਵੀ ਉਹ ਰਿਜ਼ਲਟ ਨਹੀਂ ਮਿਲ ਰਹੇ ਜਿਹੜੇ ਹੋਣੇ ਚਾਹੀਦੇ ਸੀ। ਕੀ ਕਾਰਨ ਹੈ ਇਸ ਦਾ? ਸਾਡੇ ਨਾਲ ਇੱਕ ਕਿਸਾਨ Gurvinder Singh ਜੀ ਨੇ, ਜਿਹੜੇ ਪਿੰਡ ਜੀਵਨ ਚੱਕ ਤੋਂ ਨੇ, ਕਾਫੀ ਦੇਰ ਤੋਂ ਆਰਗੈਨਿਕ ਖੇਤੀ ਕਰ ਰਹੇ ਨੇ। ਕਦੋਂ ਤੋਂ ਤੁਸੀਂ ਕਣਕ ਉਗਾਣੀ ਸ਼ੁਰੂ ਕੀਤੀ ਆਰਗੈਨਿਕ ਤੌਰ ਤੇ ਔਰ ਕਿੰਨੇ ਰਕਬੇ 'ਚ?
ਮੈਂ ਪੰਜ ਸਾਲ ਤੋਂ ਕੀਤਾ। ਗੁਪਤਾ ਜੀ, ਮੈਂ ਜੇ ਸਾਰਾ ਸਵਾਲ ਦਾ ਜਵਾਬ ਇੱਕ ਗੱਲ 'ਚ ਦ- ਦੇ ਸਕਣਾ, ਔਰਗੈਨਿਕ ਖੇਤੀ ਬਹੁਤ ਲਾਹੇਵੰਦ ਧੰਦਾ, ਪ੍ਰੋਫਿਟੇਬਲ ਹੈ।
ਹੂੰ
ਜੇ ਇਹਦੇ ਨੂੰ ਵਿਕਸਿਤ ਕੀਤਾ ਜਾਏ, ਆਪਣਾ ਆਪਣੇ ਕੰਟਰੀ ਦਾ ਤੇ ਲੋਕਾਂ ਦਾ ਭਲਾ।
ਹੂੰ। ਕੀ ਕੀ ਉਗਾ ਰਹੇ ਹੋ ਤੁਸੀਂ ਆਰਗੈਨਿਕ ਤੌਰ ਤੇ?
ਦੇਖੋ, ਔਰਗੈਨਿਕ ਮੈਂ ਜਦੋਂ ਮੈਂ ਆਪਣੀ ਗੱਲ ਕਰਾਂ, ਮੈਂ ਦੋ ਏਕੜ ਤੇ ਖੇਤੀ ਕਰਨਾ। ਔਰਗੈਨਿਕ ਦੇ ਵਿੱਚ ਬਾਗ ਲਾਇਆ ਹੋਇਆ, ਉਹ ਬੂਟੇ ਨੇ, ਸਬਜ਼ੀ ਲਗਾ ਰਿਹਾ, ਇਹ ਕਣਕ ਕਣਕ ਲਗਾ ਰਿਹਾ, ਕਣਕ ਤੁਸੀਂ ਦੇਖੀ ਹੈ, ਚਾਵਲ ਲਵਾ ਰਿਹਾ, ਇਹ ਬਰਸਨ ਹੈ ਡੰਗਰਾਂ ਵਾਸਤੇ, ਇਹ ਲਾ- ਲਾ ਰਿਹਾ, ਕਮਾਂ ਦੇ ਉਹ ਬੀਜੀ ਆ ਮੂੰਗੀ, ਉਹ ਵੀ ਬੀਜੀ ਆ ਕਾ ਉਹ ਲਾ ਰਿਹਾ। ਪਰ ਇਹਦੀ ਤੁਲਨਾ ਤੁਸੀਂ ਕਿਸੇ ਨਾਲ ਨਹੀਂ ਕਰ ਸਕਦੇ। ਆਰਗੈਨਿਕ ਹੈ।
ਕਣਕ ਕਣਕ ਜਿਹੜੀ ਰਸਾਇਣਿਕ ਕਣਕ ਆ, ਉਹਦੇ 'ਚ ਤੇ ਇਹਦੇ 'ਚ ਜ਼ਮੀਨ ਅਸਮਾਨ ਦਾ ਫਰਕ ਨਜ਼ਰ ਆ ਰਿਹਾ, ਕਲਰ ਦਾ ਵੀ ਫਰਕ ਹੈ। ਕੀ ਕੀ ਗੁਣ ਹੈ ਇਹਦੇ 'ਚ ਜ਼ਿਆਦਾ?
ਦੇਖੋ, ਤੁਸੀਂ ਇਹ ਕੁਦਰਤ ਵੱਲੋਂ ਤਿਆਰ ਹੋਈ ਆ, ਇਹਦਾ ਉਹਦੇ ਨਾਲ ਤੁਸੀਂ ਕੰਪੇਅਰ ਨਹੀਂ ਕਰ ਸਕਦੇ। ਇੱਕ ਜ਼ਹਿਰ ਦਾ ਤੇ ਇੱਕ ਅੰਮ੍ਰਿਤ ਦਾ ਕਦੇ ਵੀ ਕੰਪੇਅਰ ਨਹੀਂ ਹੋ ਸਕਦਾ। ਉਹਦੀ ਸੋਚ ਤੇ ਇਹਦੀ ਸੋਚ ਬਹੁਤ ਡਿਫਰੈਂਟ ਹੈ। ਇੰਨਾ ਹੀ ਫਰਕ ਹੈ ਜਿਤਨਾ ਧਰਤੀ ਦਾ ਅਸਮਾਨ ਦਾ। ਇਹ ਇੰਨਾ ਇਹਦਾ ਚ ਅੰਤਰ ਆ। ਉਹਦਾ ਉਹ ਧੱਕੇ ਦੇ ਨਾਲ ਲੋਕਾਂ ਨੂੰ ਉਸ ਧੰਦੇ ਵੱਲ ਲਿਆ- ਲਿਆਂਦਾ ਗਿਆ, ਸਰਮਾਏਦਾਰਾਂ ਦੀ ਸੋਚ ਸੀ।
ਕਿਉਂ ਫਿਰ ਕਿਉਂ ਕਿਸਾਨ ਇਸ ਪਾਸੇ ਨਹੀਂ ਆ ਰਹੇ? ਮਹਿੰਗੀ ਪੈਂਦੀ ਹੈ ਜਾਂ ਝਾੜ ਘੱਟ ਹੁੰਦਾ, ਕੁਛ ਇਦਾਂ ਦੇ ਕਾਰਨ?
ਦੇਖੋ, ਇਹ ਸਰਕਾਰ ਦੀ ਪਾਲਸੀ ਆ। ਕਿਸਾਨ ਹੀ ਆ ਮੈਂ ਵੀ ਇੱਧਰ ਆਇਆ ਹੋਇਆ, ਮੇਰੇ ਨਾਲ ਦੇ ਹੋਰ ਵੀ ਕਈ ਕਿਸਾਨ ਆਏ ਹੋਏ ਨੇ। ਧੰਦਾ ਇਹ ਆ ਵੀ ਇਹਨੂੰ ਸਰਕਾਰ ਨੂੰ ਬਾਂਹ ਫੜਨੀ ਚਾਹੀਦੀ ਹੈ। ਜੇ ਚੰਗਾ ਧੰਦਾ, ਇਹਨੂੰ ਲਾਹੇਵੰਦ ਬਣਾਉਣਾ ਚਾਹੀਦਾ, ਤਾਂ ਉਹ ਹੋਰਨਾਂ ਨੂੰ, ਜਿੰਨੇ ਇਹਨਾਂ ਦੇ ਮਹਿਕਮੇ ਨੇ, ਉਹਨਾਂ ਨੂੰ ਇਹਨਾਂ ਉਤਸ਼ਾਹਤ ਕਰਨ, ਉਹਨਾਂ 'ਚ ਐਨਰਜੀ ਪੈਦਾ ਕਰਨ ਲੋਕਾਂ 'ਚ।
ਤੁਸੀਂ ਪਿੱਛੇ ਜੀ ਇੱਕ ਲਹਿਰ ਜੀ ਸ਼ੁਰੂ ਕੀਤੀ ਸੀ, ਕਿਸਾਨਾਂ ਨੂੰ ਆਪਣੇ ਨਾਲ ਜੋੜ ਕੇ ਇਸ ਪਾਸੇ ਲਿਆਂਦਾ ਸੀ, ਆਰਗੈਨਿਕ ਵੱਲ ਲਿਆਂਦਾ ਸੀ। ਕਿੰਨੇ ਕੁ ਕਿਸਾਨ ਜੁੜ ਚੁੱਕੇ ਆ ਔਰ ਕਿੱਦਾਂ ਵੇਚ ਕਿੱਦਾਂ ਰਹੇ ਆ ਫਸਲ?
ਗੁਪਤਾ ਜੀ, ਤੁਸੀਂ ਜਾਣ ਕੇ ਖੁਸ਼ੀ ਹੋਗੇ, ਜਿਹੜੀ ਤੁਸੀਂ ਕੀ ਆ ਐਡਵਾਂਸ ਟੈਕਨੀਕ ਫਾਰਮਿੰਗ ਗਰੁੱਪ ਹੈ ਉਹਦਾ ਨਾਮ ਹੈ। ਮੇਰੇ ਜਿਸ ਗਰੁੱਪ ਦੀ ਗੱਲ ਕਰਦੇ ਹੋ, ਐਡਵਾਂਸ ਟੈਕਨੀਕ ਫਾਰਮਿੰਗ ਗਰੁੱਪ, ਉਹ ਬਹੁਤ ਆਪਣਾ ਪਿੰਡ ਤੇ ਨਾਲ ਦੇ ਪਿੰਡਾਂ ਦੇ ਵਿੱਚ ਇੱਥੇ ਹੀ ਸੈਮੀਨਾਰ ਲਾਉਂਦੇ ਆ।
ਫਾਰਮਿੰਗ।
ਬਹੁਤ ਜ਼ਿਆਦਾ ਲੋਕ ਉਤਸ਼ਾਹਤ ਹੋ ਚੁੱਕੇ ਨੇ ਤੇ ਖੇਤੀ ਕਰਨੀ ਸ਼ੁਰੂ ਕਰ ਦਿੱਤੀ ਹੈ। ਇਹ ਤੁਹਾਨੂੰ ਬੜੀ ਖੁਸ਼ੀ ਵਾਲੀ ਵੀ ਗੱਲ ਹੋਏਗੀ ਤੇ ਇਹਦੇ ਰਿਜ਼ਲਟ ਤੁਸੀਂ ਆਉਣ ਵਾਲੇ ਕੁਝ ਸਾਲਾਂ 'ਚ ਦੇਖੋਗੇ ਕਿੰਨੇ ਹੈਰਾਨੀਜਨਕ ਹੋਣਗੇ।
ਮਹਿੰਗੀ ਦੀ ਗੱਲ ਕਰੀਏ, ਕਿੰਨੀ ਕੁ ਮਹਿੰਗੀ ਪੈਂਦੀ ਹੈ ਇਹ ਫਸਲ?
ਦੇਖੋ, ਇਹਦਾ ਮਹਿੰਗੀ ਦੇ ਜੇ ਮਹਿੰਗੀ ਦੇ ਕਿਸ ਪੱਖ ਤੋਂ ਤੁਸੀਂ ਲੈਂਦੇ ਹੋ, ਜੇ ਮੈਂ ਪੱਖ ਇਹਦਾ ਕਵਾਂ ਖਰਚੇ ਦਾ, ਇਹਦੇ ਚ ਮੈਂਨੇ ਸਵਾ ਬੀਜ ਦੇ ਹੋਰ ਕੋਈ ਚੀਜ਼ ਨਹੀਂ ਪਾਈ। ਇੱਕ ਗੰਡੋਇਆਂ ਦੀ ਖਾਦ ਪਾਈ, ਉਹ ਘਰ ਦੀ ਆ, ਇੱਕ ਪਾਈ ਆ ਖਲ, ਦੇਖਿਆ ਤੇ ਜਾਂ ਪੈਸੇ ਕੱਟਣ ਲੱਗੇ। ਇਹਦੀ ਜਦੋਂ ਇਹਦਾ ਖਰਚ ਹੀ ਕੋਈ ਨਹੀਂ ਆਇਆ, ਇਹ ਜ਼ੀਰੋ ਪਰਸੈਂਟ ਜਿਹੜਾ ਬੀਜ ਆ ਉਹਦਾ ਖਰਚਾ।
ਤੇ ਮਾਰਕੀਟ ਫਿਰ ਕਿੱਦਾਂ ਮਾਰਕੀਟ ਕਿੱਦਾਂ ਕਰਦੇ ਹੋ, ਕਿਉਂਕਿ ਇੰਨੀ ਕਣਕ ਤੇ ਤੁਸੀਂ ਯੂਜ਼ ਨਹੀਂ ਕਰ ਸਕਦੇ?
ਬਿਲਕੁਲ ਤੁਹਾਡਾ ਸਵਾਲ ਜਾ, ਪਰ ਤੁਸੀਂ ਦੇਖੋ, ਚੰਗੀ ਚੀਜ਼, ਕੁਆਲਿਟੀ ਵਾਲੀ ਚੀਜ਼ ਹੱਥੋਂ ਹੱਥੀ ਵਿਕਦੀ ਆ। ਮੇਰੀ ਡਿਮਾਂਡ ਮੇਰੇ ਤੋਂ ਪਹਿਲੋਂ ਤੁਸੀਂ, ਮੈਂ ਬੜੇ ਵਿਸ਼ਵਾਸ ਤੇ ਯਕੀਨ ਨਾਲ ਕਹਿ ਸਕਣਾ, ਤੁਹਾਡੇ ਵਰਗੇ ਬੰਦੇ ਬੁੱਕ ਕਰਦੇ ਆ ਮੇਰੇ ਕੋਲ, ਪੂਰੀ ਐਡਵਾਂਸ ਬੁਕਿੰਗ ਹੁੰਦੀ ਆ। ਉਹਨਾਂ ਨੂੰ ਦੇਖਦਾ ਚੌਲ ਨੇ, ਦੂਜੇ ਇਹ ਕਣਕ ਹੈ, ਐਡਵਾਂਸ ਬੁਕਿੰਗ ਹੁੰਦੀ ਆ ਈਵਨ ਦਾ।
ਵਿਕ ਵੀ ਰਹੀ ਹੈ ਫਸਲ ਤੇ ਫੇਰ ਕਮੀ ਕਿੱਥੇ ਹੈ? ਕਿਉਂ ਕਿਸਾਨ ਸਾਰਾ ਇੱਧਰ ਨਹੀਂ ਆਂਦਾ, ਕੈਮੀਕਲ ਵੱਲ?
ਕਮੀ ਸਰਕਾਰ ਵਾਲਾ, ਸਰਕਾਰ ਦਾ ਲੋਕਾਂ ਵੱਲੋਂ ਭਰੋਸਾ ਉੱਡ ਗਿਆ। ਸਰਕਾਰ ਨੂੰ ਫੇਰ ਬਣਾਉਣਾ ਚਾਹੀਦਾ ਵੀ ਤੁਹਾਡੀ ਚੀਜ਼ ਮੈਂ ਵੇਚਾਂਗੀ, ਵੇਚਾਂਗਾ, ਹਰ ਹਾਲਤ 'ਚ ਵਿਕੇਗੀ। ਉਹਨੂੰ ਉਹਦੀ ਕੀਮਤ ਨਿਰਧਾਰਤ ਕਰਨੀ ਚਾਹੀਦੀ ਹੈ। ਜੇ ਆਰਗੈਨਿਕ ਹੈ, ਉਹਦਾ ਘੱਟ ਹੈ, ਤੇ ਸਰਕਾਰ ਦਾ ਫਰਜ਼ ਬਣਦਾ ਉਹਦੀ ਮਦਦ ਕਰਨੀ ਜ਼ਿਮੀਂਦਾਰ ਨੂੰ ਕਿ ਤੂੰ ਬਣਾ, ਕਿਉਂਕਿ ਜਿਮੀ ਇਹ ਕਣਕ ਤੇ ਕੋਈ ਵੀ ਫਸਲ ਜਿਹੜੀ ਖਾਣ ਵਾਲੀ ਹੈ, ਇਹਦਾ ਪੈਸੇ ਨਾਲ ਨਹੀਂ ਇਹਨੂੰ ਭਾਵ ਕਰਨਾ ਚਾਹੀਦਾ ਇਹਦਾ ਇਹਦਾ ਲੋਕਾਂ ਦੀ ਸਿਹਤ ਨਾਲ ਵੀ ਜ਼ਰੂਰੀ ਹੈ। ਜਿੱਦੇ ਲੋਕਾਂ ਦੀ ਸਿਹਤ ਜ਼ਰੂਰੀ ਆ, ਐਨੇ ਹਸਪਤਾਲ ਖੋਲੇ ਦੇ, ਉੱਥੇ ਪੈਸੇ ਲਾਉਂਦੇ, ਕਰੋੜਾਂ ਰੁਪਏ ਡਾਕਟਰਾਂ ਨੂੰ ਦੇਣ ਦੇ ਆ, ਜੇ ਉਹਨਾਂ ਅੱਧਾ ਹਿੱਸਾ ਵੀ ਇਹ ਜ਼ਿਮੀਂਦਾਰਾਂ ਨੂੰ ਤੇ ਇਹ ਧੰਦੇ ਵੱਲ ਲਾ ਦੇਣ, ਮੈਂ ਗਰੰਟੀ ਕਰਨਾ ਹਿੰਦੁਸਤਾਨ ਦੇ ਵਿੱਚ ਹਸਪਤਾਲਾਂ ਦੀ ਜ਼ਰੂਰਤ ਨਹੀਂ ਰਹੇਗੀ।
ਕਿਸਾਨਾਂ ਦੀ ਗੱਲ ਕਰੀਏ ਤੇ ਕਿਸਾਨ ਆਰਗੈਨਿਕ ਕਰਨ ਨੂੰ ਤਿਆਰ ਹੈ?
ਹੰਡਰਡ ਪਰਸੈਂਟ ਤਿਆਰ ਹੈ, ਮੈਂ ਗਰੰਟੀ ਦਿੰਦਾ। ਸਰਕਾਰ ਪਹਿਲਾਂ ਕਰੇ, ਜਿੰਨੇ ਚਾਹਣਗੇ ਅਸੀਂ ਉਨੇ ਉਤਪਾਦਨ ਕਰਾ ਦਿਆਂਗੇ, ਗਰੰਟੀ। ਸਾਡਾ ਧੰਦਾ ਹੀ ਇਹ ਆ।
ਬਿਲਕੁਲ ਜੀ, ਸਰਕਾਰ ਹੱਲੇਸ਼ੇਰੀ ਦੇ ਤੇ ਕਿਸਾਨ ਉਤਾਵਲਾ ਆਰਗੈਨਿਕ ਵਾਲੇ ਪਾਸੇ ਆਉਣ ਲਈ ਔਰ ਵੱਧ ਤੋਂ ਵੱਧ ਆਰਗੈਨਿਕ ਖੇਤੀ ਕਰ ਸਕਦਾ, ਲੇਕਿਨ ਸਰਕਾਰ ਦੀ ਪਾਲਿਸੀ ਕੁਝ ਹੋਣੀ ਚਾਹੀਦੀ ਹੈ। Gurdaspur ਤੋਂ ਕੈਮਰਾਮੈਨ ਜੋਗਿੰਦਰਪਾਲ ਦੇ ਨਾਲ ਰੋਹਿਤ ਗੁਪਤਾ, India News Punjab.